ਵਿਜੀਲੈਂਸ ਬਿਊਰੋ ਨੇ ਰਾਜ ਦੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਵਿੱਢੀ ਮੁਹਿੰਮ ਦੇ ਤਹਿਤ ਬਰਨਾਲਾ ਦੇ ਫਾਇਰ ਅਫਸਰ ਨੂੰ 40,000 ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਿਜੀਲੈਂਸ ਬਿਊਰੋ ਬਰਨਾਲਾ ਦੇ ਇੰਸਪੈਕਟਰ ਗੁਰਮੇਲ ਸਿੰਘ ਨੇ ਦੱਸਿਆ ਕਿ ਉਕਤ ਦੋਸ਼ੀ ਨੂੰ ਸ਼ਿਕਾਇਤਕਰਤਾ ਹਰਦੇਵ ਸਿੰਘ ਵਾਸੀ ਪਿੰਡ ਝੱਡਣ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਦੇ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਕਾਬੂ ਕੀਤਾ ਗਿਆ। ਉਹਨਾਂ ਦੱਸਿਆ ਕਿ ਸ਼ਿਕਾਇਤਕਰਤਾ ਨੇ ਵਿਜੀਲੈਂਸ ਬਿਊਰੋ ਦੇ ਕੋਲ ਪਹੁੰਚ ਕੇ ਦੱਸਿਆ ਕਿ ਉਸਨੇ ਅਨਾਜ ਮੰਡੀ ਬਰਨਾਲਾ ਦੇ ਸਾਹਮਣੇ ਹੋਟਲ ਬਣਾਉਣ ਦੇ ਲਈ ਇੱਕ ਪਲਾਟ ਖਰੀਦਿਆ ਸੀ। ਦੋਸ਼ੀ ਫਾਇਰ ਵਿਭਾਗ ਤੋਂ ਕੋਈ ਇਤਰਾਜ਼ ਨਹੀਂ ਸਰਟੀਫਿਕੇਟ ਯਾਨੀ ਕਿ ਐਨਓਸੀ ਜਾਰੀ ਕਰਨ ਦੇ ਬਦਲੇ 50,000 ਰੁਪਏ ਦੀ ਰਿਸ਼ਵਤ ਦੀ ਮੰਗ ਕਰ ਰਿਹਾ ਸੀ, ਪਰ ਸੌਦਾ 40,000 ਰੁਪਏ ਦੇ ਵਿੱਚ ਤੈਅ ਹੋ ਗਿਆ। ਸੋ ਇਸ ਸ਼ਿਕਾਇਤ ਦੀ ਮੁੱਢਲੀ ਪੜਤਾਲ ਤੋਂ ਬਾਅਦ ਵਿਜੀਲੈਂਸ ਬਿਊਰੋ ਦੀ ਟੀਮ ਨੇ ਜਾਲ ਵਿਛਾ ਕੇ ਉਕਤ ਫਾਇਰ ਅਫਸਰ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਦੇ ਵਿੱਚ ਸ਼ਿਕਾਇਤਕਰਤਾ ਤੋਂ 40,000 ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕਰ ਲਿਆ। ਸੋ ਬਰਨਾਲਾ ਦੇ ਵਿਜੀਲੈਂਸ ਵਿਭਾਗ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। 40,000 ਦੀ ਰਿਸ਼ਵਤ ਲੈਂਦਿਆਂ ਫਾਇਰ ਅਫਸਰ ਰੰਗੇ ਹੱਥੀਂ ਕਾਬੂ ਕੀਤਾ ਗਿਆ ਹੈ।
ਤਰਸੇਮ ਸਿੰਘ ਇਹਦਾ ਨਾਮ ਹੈ ਜੀ। ਇਹ ਫਾਇਰ ਅਫਸਰ ਬਰਨਾਲਾ ਵਿਖੇ ਪੋਸਟਡ ਆ ਬੰਦਾ। ਇਹਦੇ ਕੋਲੇ ਹਰਦੇਵ ਸਿੰਘ ਸਾਡੇ ਜਿਹੜੇ ਹੈਗੇ ਨੇ ਐਪਲੀਕੈਂਟ, ਮਤਲਬ ਕੰਪਲੇਂਟੈਂਟ, ਉਹ ਗਏ ਸੀ ਐਨਓਸੀ ਲੈਣ ਬਦਲੇ। ਐਨਓਸੀ ਜਾਰੀ ਕਰਨ ਬਦਲੇ ਇਸ ਬੰਦੇ ਨੇ 50,000 ਰੁਪਏ ਉਹਦੇ ਵਿੱਚੋਂ ਮੰਗ ਰੱਖੀ ਸੀ ਉਹਨਾਂ ਤੋਂ। ਉਹਨਾਂ ਨੇ ਕਿਹਾ ਵੀ ਨਹੀਂ ਯਾਰ, ਇਹ ਗਲਤ ਹੈ, ਅਸੀਂ ਇੰਨੇ ਨਹੀਂ ਦੇ ਸਕਦੇ। ਇਹ ਬੰਦਾ ਫਿਰ ਕਹਿੰਦਾ ਵੀ 40,000 ਰੁਪਏ ਲਿਓ, ਤੁਹਾਨੂੰ ਫਿਰ ਐਨਓਸੀ ਜਾਰੀ ਕਰੂੰਗਾ। ਉਹਨਾਂ ਨੇ ਕੋਈ ਹੋਟਲ ਵਗੈਰਾ ਉੱਥੇ ਬਣਾਉਣਾ ਹੈ। ਉਹਦੇ ਬਦਲੇ ਮਤਲਬ 40,000 ਰੁਪਏ ਅੱਜ ਅਸੀਂ ਰੈੱਡ ਹੈਂਡਡ ਇਹਨੂੰ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਟਰੈਪ ਲੈਂਦੇ ਗ੍ਰਿਫਤਾਰ ਕਰ ਲਿਆ ਜੀ।
ਜੋ ਕੰਪਲੇਂਟੈਂਟ ਹੈ ਸਰ, ਉਹ ਕਿੱਥੋਂ ਦੇ ਰਹਿਣ ਵਾਲੇ ਸੀ ਸਰ? ਉਹਨਾਂ ਦਾ ਕੀ ਕਰਵਾ?
ਇਹ ਸੁਨਾਮ ਦੇ ਨੇ ਜੀ,
ਉਹ ਕਿੱਥੋਂ ਦੇ ਨੇ ਜੀ, ਕਿੱਥੋਂ ਦਾ ਮਸਲਾ ਸੀ?
ਇਹ ਸੁਨਾਮ ਦੇ ਨੇ ਜੀ, ਜਿਹੜੇ ਹਰਦੇਵ ਸਿੰਘ ਸੁਨਾਮ ਦੇ ਪ੍ਰੋਪਰ ਰੈਜ਼ੀਡੈਂਟ ਨੇ। ਇਹਨਾਂ ਨੇ ਦਾਣਾ ਮੰਡੀ ਦੇ ਸਾਹਮਣੇ ਇੱਥੇ ਕੋਈ ਪਰਚੇਜ ਕੀਤਾ ਪਲਾਟ ਜੀ, ਉੱਥੇ ਹੋਟਲ ਬਣਾ ਰਹੇ ਸੀ ਜਿਵੇਂ। ਉਹ ਹੋਟਲ ਦੀ ਇਹ ਸ਼ਰਤ ਆ ਵੀ ਪਹਿਲਾਂ ਫਾਇਰ ਐਨਓਸੀ ਪ੍ਰਾਪਤ ਕਰੋ ਜੀ ਤੁਸੀਂ। ਉਹ ਤਾਂ ਇਹਨਾਂ ਦਾ ਲਿੰਕ ਚ ਆਏ। ਉਹਨੇ ਮਤਲਬ 50,000 ਰੁਪਏ ਇਹਨਾਂ ਤੋਂ ਡਿਮਾਂਡ ਕੀਤੀ, 40,000 ਰੁਪਏ ਆਪਾਂ ਰੈੱਡ ਹੈਂਡਡ ਇਹਨਾਂ ਨੂੰ ਅੱਜ ਟਰੈਪ ਕਰਦੇ ਅਰੈਸਟ ਕੀਤਾ ਜੀ।
ਇਹ ਬਰਨਾਲੇ ਤੋਂ ਕਿਤੇ ਤੈਨਾਤ?
ਹਾਂਜੀ, ਬਰਨਾਲੇ ਫਾਇਰ ਅਫਸਰ ਬਰਨਾਲਾ ਵਿਖੇ ਤੈਨਾਤ ਨੇ ਜੀ।
ਬਰਾਮਦੀ ਹੋਈ ਸੀ?
ਹਾਂ, 40,000 ਰੁਪਏ ਮੌਕੇ ਤੋਂ ਬਰਾਮਦ ਹੋ ਗਏ ਜੀ। ਜ਼ਿਲ੍ਹੇ ਦੇ ਇੰਚਾਰਜ ਨੇ, ਜ਼ਿਲ੍ਹਾ ਫਾਇਰ ਅਫਸਰ ਨੇ।
ਅਗਲੀ ਕਾਰਵਾਈ ਸੀ?
ਅਗਲੇ ਹੁਣ ਐਫਆਈਆਰ ਲੌਜ ਕਰਕੇ ਜੀ ਕੱਲ੍ਹ ਨੂੰ ਮਾਨਯੋਗ ਅਦਾਲਤ ਪੇਸ਼ ਕਰਕੇ ਰਿਮਾਂਡ ਲਵਾਂਗੇ। ਜੋ ਵੀ ਅੱਗੇ ਤਫਤੀਸ਼ ਚ ਆਊਗਾ, ਉਸ ਅਨੁਸਾਰ ਫਿਰ ਜੁਰਮ ਦੀ ਵਾਧਾ ਕਰਾਂਗੇ।
ਤੇ ਸਰ, ਹੋਰ ਆਪਾਂ ਪਬਲਿਕ ਨੂੰ ਕੀ ਅਪੀਲ ਕਰਨਾ ਚਾਹਾਂਗੇ ਭ੍ਰਿਸ਼ਟਾਚਾਰ?
ਅਸੀਂ ਮੇਰੀ ਸਮੂਹ ਪਬਲਿਕ ਨੂੰ ਤੁਹਾਡੇ ਥਰੂ ਇਹ ਰਿਕੁਐਸਟ ਹੈ, ਕੋਈ ਵੀ ਅਧਿਕਾਰੀ ਕਰਮਚਾਰੀ ਕਿਸੇ ਵੀ ਮਹਿਕਮੇ ਦਾ ਕੋਈ ਵੀ ਤੁਹਾਡੇ ਤੋਂ 5 ਪੈਸੇ ਮੰਗਦਾ, 10 ਰੁਪਏ ਕਿਸੇ ਵੀ ਕੰਮ ਬਦਲੇ ਮੰਗਦਾ, ਸਾਡੇ ਕੋਲ ਆਓ। 24 ਘੰਟੇ, ਸ਼ਨੀਵਾਰ ਐਤਵਾਰ ਕੋਈ ਸਾਨੂੰ ਛੁੱਟੀ ਨਹੀਂ। ਰਾਤ ਦਿਨ ਸਾਨੂੰ ਇਤਲਾਹ ਦਿਓ, ਸਾਡੇ ਨੰਬਰ ਦਿੱਤੇ ਹੋਏ ਨੇ ਜੀ ਉਹਨਾਂ ਨੂੰ ਤੇ welcome ਹੈ, ਅਸੀਂ ਕਾਰਵਾਈ।